ਤੁਸੀਂ ਦੇਖ ਰਹੇ ਹੋ ਘੱਗਰ ਦਰਿਆ ਦੀਆਂ ਤਸਵੀਰਾਂ, ਜੋ ਕਿ ਸਮਾਂ ਜਿਹੜਾ ਉਹ ਲਗਭਗ ਸੱਤ ਦੇ ਕਰੀਬ ਹੋ ਗਿਆ ਤੇ ਅਸੀਂ ਪੁਲ ਤੇ ਖੜੇ ਹਾਂ। ਸਾਹਮਣੇ ਦੇਖ ਸਕਦੇ ਹੋ ਤਸਵੀਰਾਂ ਘੱਗਰ ਦਰਿਆ ਦੀਆਂ, ਜੋ ਕਿ ਲੋਕ ਵੀ ਦੇਖਣ ਵਾਸਤੇ ਆਏ ਹੋਏ ਨੇ। ਜੇ ਇੱਧਰ ਦੀ ਗੱਲ ਕਰੀਏ ਤਾਂ ਸਾਹਮਣੇ ਘੱਗਰ ਦਰਿਆ ਦੀਆਂ ਸਾਫ਼ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਨਾਰਿਆਂ ਦੇ ਉੱਤੇ ਚੱਲ ਰਿਹਾ ਹੈ ਤੇ ਡਾਕਟਰਾਂ ਦੀ ਜਿਹੜੀ ਟੀਮ ਹੈ ਉਹ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਇੱਥੇ ਭੇਜੀ ਹੋਈ ਹੈ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਸਾਡੇ ਨਾਲ ਸਤੀਸ਼ ਕੁਮਾਰ ਜੀ ਜੁੜੇ ਨੇ, ਉਹਨਾਂ ਨੂੰ ਆਪਾਂ ਪੁੱਛਾਂਗੇ ਕਿ ਕੀ ਕੀ ਉਪਰਾਲੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ।
ਜਿਹੜੇ ਸਾਡੇ ਇਰਾਦੇ ਨੇ।
ਦੋ ਮਿੰਟ ਵਾਸਤੇ ਸਤੀਸ਼ ਕੁਮਾਰ ਜੀ, ਤੁਹਾਡਾ ਸਵਾਗਤ ਹੈ ਐਲ ਬੀ ਐਸ ਨਿਊਜ਼ ਦੇ ਵਿੱਚ। ਅੱਜ ਜਿਹੜੀ ਤੁਸੀਂ ਸੇਵਾ ਲੈ ਕੇ ਆਏ ਹੋ, ਇਹ ਕੀ ਕੀ ਮਤਲਬ ਉਪਰਾਲੇ ਨੇ, ਕੀ ਕੀ ਆਪਣੇ ਕੋਲੇ ਪ੍ਰਬੰਧ ਨੇ?
ਸਰ, ਸਾਡਾ ਸੰਬੰਧ ਤਾਂ ਸਿਰਫ ਹੈਲਥ ਨਾਲ ਹੈ। ਹੈਲਥ ਦੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਸਾਡੇ ਤਿੰਨ ਟੀਮਾਂ ਮੂਨਕ, ਮਕਰੋੜ ਸਾਹਿਬ ਤੇ ਕੜੈਲ, ਜਿੱਥੇ ਲੇਬਰ ਲੱਗੀ ਹੋਈ ਹੈ, ਤਿੰਨੋਂ ਥਾਵਾਂ ਦੇ ਉੱਤੇ ਸਾਡੀ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇ। ਲਗਾਤਾਰ ਸਾਡੇ ਕੋਲ ਕਾਫੀ ਲੋਕ ਆ ਰਹੇ ਨੇ। ਜੋ ਅੱਜ ਦੀ ਲਿਸਟ ਦੇਖੀ ਜਾਂ ਮੂਨਕ ਦੀ ਲਿਸਟ ਦੇਖੀ ਸੀ, ਇੱਕ ਸੌ ਵੀਹ ਤੋਂ ਜ਼ਿਆਦਾ ਪੇਸ਼ੈਂਟ ਦਵਾਈ ਲੈ ਕੇ ਜਾ ਚੁੱਕੇ। ਇੱਕ ਸੌ ਜਿਵੇਂ ਕਿਸੇ ਨੂੰ ਦਿੱਕਤ ਆਉਂਦੀ ਹੈ ਕੋਈ, ਤਾਂ ਸਾਡੇ ਕੋਲ ਆਉਂਦਾ ਹੈ, ਦਵਾਈ ਲੈਂਦਾ ਹੈ ਤੇ ਕਾਫੀ ਹੱਦ ਤੱਕ ਪੇਸ਼ੈਂਟ ਸਾਡੇ ਨੇ ਜੋ ਠੀਕ ਹੋ ਰਹੇ ਨੇ। ਸਾਰੇ ਪੇਸ਼ੈਂਟ ਠੀਕ, ਸਾਨੂੰ ਮੁੜ ਕੇ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਹੈ ਕਿ ਉਹ ਅੱਛੀਆਂ ਦਵਾਈਆਂ ਨੇ, ਵਧੀਆ ਕੁਆਲਿਟੀ ਦਵਾਈਆਂ ਸਾਨੂੰ ਸਰਕਾਰ ਨੇ ਪ੍ਰੋਵਾਈਡ ਕਰਾਈਆਂ ਨੇ, ਸਾਰੀਆਂ ਅਸੀਂ ਲੋਕਾਂ ਦੀ ਸੇਵਾ 'ਚੋਂ ਲਗਾਈਆਂ ਹੋਈਆਂ ਨੇ ਤੇ ਸਰਕਾਰ ਵੱਲੋਂ ਸਾਨੂੰ ਦਵਾਈਆਂ ਵੱਡੇ ਪੱਧਰੇ ਭੇਜੀਆਂ ਗਈਆਂ ਨੇ ਤਾਂ ਕਿਸੇ ਨੂੰ ਵੀ ਕੋਈ ਮੁਸ਼ਕਲ ਨਾ ਆਵੇ। ਹਰ ਤਰ੍ਹਾਂ ਦੀ ਦਵਾਈ ਸਾਡੇ ਕੋਲ ਉਪਲਬਧ ਹੈ ਜੀ। ਧੰਨਵਾਦ।
ਮੈਂ ਦੇਖਿਆ ਸੀ ਤੁਸੀਂ ਇੱਧਰ ਵੀ ਦੌਰਾ ਕਰਕੇ ਆਏ ਹੋ ਘੱਗਰ ਦਾ ਡਾਕਟਰ ਸਾਹਿਬ ਨਾਲ।
ਸਰ, ਉਹ ਦੌਰਾ ਨਹੀਂ ਕਰਨ ਗਏ, ਦੌਰਾ ਕਰਨ ਦੀ ਸਾਡੇ ਕੋਲ ਅਥਾਰਟੀ ਨਹੀਂ, ਨਾ ਹੀ ਅਸੀਂ ਅਥੋਰਾਈਜ਼ ਹਾਂ। ਅਸੀਂ ਉੱਥੇ ਲੋਕਾਂ ਨੂੰ ਮਿਲਣ ਗਏ ਸੀ ਕਿ ਤੁਹਾਡੇ ਕੋਲ ਦਵਾਈਆਂ ਪਹੁੰਚ ਰਹੀਆਂ ਨੇ, ਤੁਹਾਨੂੰ ਕੋਈ ਮੁਸ਼ਕਲ ਤਾਂ ਨਹੀਂ? ਤਾਂ ਲੋਕਾਂ ਨੇ ਸੰਤੁਸ਼ਟੀ ਜਤਾਈ ਹੈ ਕਿ ਸਾਨੂੰ ਕੋਈ ਮੁਸ਼ਕਲ ਨਹੀਂ, ਸਾਨੂੰ ਸਾਰੀ ਦਵਾਈਆਂ ਲਗਾਤਾਰ ਮਿਲ ਰਹੀਆਂ ਨੇ। ਹਾਂਜੀ।
ਬਹੁਤ ਧੰਨਵਾਦ ਜੀ। ਸਾਡੇ ਨਾਲ ਸੁਰਿੰਦਰ ਕੁਮਾਰ ਜੋਸ਼ੀ ਜੁੜੇ ਨੇ, ਉਹਨਾਂ ਨੂੰ ਪੁੱਛਾਂਗੇ ਕਿ ਕੀ ਕੀ ਉਪਰਾਲੇ ਅੱਜ ਲੈ ਕੇ ਆਏ ਨੇ ਕਿਸਾਨਾਂ ਵਾਸਤੇ।
ਸਰ ਜੀ, ਅੱਜ ਸਾ- ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਕੋਲ ਪੇਸ਼ੈਂਟ ਕੋਈ ਵੀ ਆ ਗਿਆ, ਪਹਿਲਾਂ ਤਾਂ ਉਹਨਾਂ ਨੂੰ ਪਿਆਰ ਨਾਲ ਹੀ ਗੱਲ ਕਰਦੇ ਹਾਂ। ਉਸ ਤੋਂ ਬਾਅਦ ਜੋ ਵੀ ਉਹਨਾਂ ਦੀ ਬਿਮਾਰੀ ਹੁੰਦੀ ਹੈ, ਉਹਨਾਂ ਨੂੰ ਨਾਲ ਦੀ ਨਾਲ ਟ੍ਰੀਟਮੈਂਟ ਕਰਕੇ ਦਿੰਦੇ ਹਾਂ। ਠੀਕ ਹੈ, ਕੋਈ ਵੀ ਕਿਸੇ ਤਰ੍ਹਾਂ ਦੀ ਲੋੜ ਹੋਵੇ, ਸਕਿਨ ਦੀ ਸਕਿਨ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ, ਕੋਈ ਜਿਵੇਂ ਭੁੰਡੀ ਹੁੰਦੀ ਹੈ, ਉਹ ਚੜ੍ਹ ਜਾਂਦੀ ਹੈ, ਉਹਦੇ ਨਾਲ ਦੀ ਨਾਲ ਇੰਜੈਕਸ਼ਨ ਲਾ ਦਿੰਦੇ ਹਾਂ ਤੇ ਸਿਟਰਾਜਿਨ ਦੇ ਦਿੰਦੇ ਹਾਂ। ਕੋਈ ਹੋਰ ਦਵਾਈ ਆ ਨਾਲ ਦੀ ਨਾਲ ਲੋੜ ਪਵੇ ਤਾਂ ਉਹ ਦੇ ਦਿੰਦੇ ਹਾਂ। ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ, ਖੜੇ ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਐਲ ਬੀ ਐਸ ਨਿਊਜ਼ ਨੂੰ ਵਿਸ਼ੇਸ਼ ਤੌਰ ਤੇ ਜਾਣਕਾਰੀ ਦੇਣ ਦਾ। ਉਸ ਤੋਂ ਬਾਅਦ ਸਾਡੇ ਨਾਲ ਸਾਡੇ ਸੀਨੀਅਰ
ਕਸਤੂਰੀ ਰਾਜ।
ਕਸਤੂਰੀ ਲਾਲ ਜੀ।
S I S I sir ਨੇ।
Kasturi Lal ji, ਕਸਤੂਰੀ ਲਾਲ ਜੀ ਜਿਹੜੇ ਨੂੰ ਐਸਾ ਹੀ ਆਪਾਂ ਅਕਸਰ ਲਿਖਦੇ ਰਹਿੰਦੇ ਹਾਂ ਪੇਪਰਾਂ ਦੇ ਵਿੱਚ, ਉਹ ਜੁੜੇ ਨੇ, ਦੋ ਗੱਲਾਂ ਸਾਂਝੀਆਂ ਕਰੋ ਜੀ।
ਹਾਂਜੀ, ਐਸ I ਜੀ।
ਪੰਜਾਬ ਸਰਕਾਰ ਵੱਲੋਂ ਘੱਗਰ ਦੇ ਪੁਲ ਦੇ ਉੱਪਰ ਲੋਕਾਂ ਦੀ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਹੈਲਥ ਮਹਿਕਮੇ ਵੱਲੋਂ ਹਰ ਤਰ੍ਹਾਂ ਦੀ ਦਵਾਈ ਉਪਲਬਧ ਕਰਾਈ ਗਈ ਹੈ। ਕਿਸੇ ਵੀ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਐਮਰਜੈਂਸੀ ਹੈ, ਕੋਈ ਤਕਲੀਫ ਹੁੰਦੀ ਹੈ, ਤਾਂ ਹਰ ਟਾਈਮ ਸਾਡੇ ਲਵੇ ਡਾਕਟਰ ਹਾਜ਼ਰ ਨੇ। ਕੋਈ ਐਮਰਜੈਂਸੀ ਦੀ ਸਥਿਤੀ 'ਚ ਸਾਡਾ ਹਸਪਤਾਲ ਚੌਵੀ ਘੰਟੇ ਤਿਆਰ ਬਰ ਤਿਆਰ ਹੈ। ਸਾਡੇ ਲਵੇ ਡਾਕਟਰ, ਪੈਰਾਮੈਡੀਕਲ ਸਟਾਫ ਸਾਡਾ ਜਿੰਨਾ ਵੀ ਹੈਗਾ, ਸਾਰਾ ਤਨ ਮਨ ਧਨ ਨਾਲ ਸੇਵਾ ਕਰ ਰਿਹਾ। ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਸਾਡੇ ਵੱਲੋਂ। ਅਸੀਂ ਹਰ ਟਾਈਮ ਹਾਜ਼ਰ ਹਾਂ।
ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਦਾ। ਸਾਡੇ ਨਾਲ ਸਿਧਾਰਥ ਸੈਣੀ ਜੀ ਜੁੜੇ ਨੇ, ਉਹ ਵੀ ਇੱਥੇ ਪਹੁੰਚੇ ਨੇ ਸੇਵਾ ਦੇ ਵਿੱਚ। ਉਹਨਾਂ ਤੋਂ ਪੁੱਛਾਂਗੇ ਕਿ ਕੀ ਕੀ ਸੇਵਾ ਹੁਣ ਤੱਕ ਜੋ ਤੋਂ ਆਏ ਹੋ, ਕਿੰਨੇ ਕਿਸਾਨ ਮਤਲਬ ਕਿ ਤੁਹਾਡੇ ਕੋਲ ਦਵਾਈ ਲੈਣ ਆਏ ਨੇ।
ਧੰਨਵਾਦ ਵੀਰ ਜੀ ਬਹੁਤ ਬਹੁਤ। ਸਾਡੇ ਲਵੇ ਵੀਰ ਜੀ ਇੱਥੇ ਐਂ ਲਾ ਲਓ ਵੀ ਲਗਭਗ ਡੇਢ ਸੌ ਦੇ ਨੇੜੇ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਨੇ ਡੇਲੀ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਖਾਰਸ਼ ਦੇ ਲਾ ਲਓ ਜਾਂ ਸਰੀਰ ਦਰਦ ਲਾ ਲਓ, ਸਿਰ ਦਰਦ ਲਾ ਲਓ, ਬੁਖਾਰ ਲਾ ਲਓ, ਇਸ ਤਰ੍ਹਾਂ ਦੇ ਮਰੀਜ਼ ਆਉਂਦੇ ਨੇ ਅਤੇ ਅਸੀਂ ਉਹਨਾਂ ਨੂੰ ਤੁਰੰਤ ਫਸਟ ਏਡ ਦਿੰਦੇ ਹਾਂ ਜੀ।
ਅੱਛਾ, ਐਂਬੂਲੈਂਸ ਲੈ ਕੇ ਆਏ ਹੋ? ਮਾੜਾ ਜਿਹਾ ਐਂਬੂਲੈਂਸ ਦੇਖੀ ਆਪਾਂ, ਦਵਾਈਆਂ ਪਈਆਂ ਵੀ ਨੇ ਕਿ ਐਵੇਂ ਖੜਾ ਰੱਖੀ ਆ?
ਨਾ ਪਈ ਹੈ ਜੀ, ਦੇਖੋ।
ਮਾੜਾ ਚਾਨਣ ਕਰੋਗੇ, ਦੇਖ ਲਈਏ ਵੀ ਦਵਾਈਆਂ ਹੈ ਵੀ ਗਈਆਂ, ਕਈ ਵਾਰੀ ਐਵੇਂ ਹੀ ਲੈ ਦਵਾਈਆਂ ਦਵਾਈਆਂ ਹੈ ਜੀ।
ਦਵਾਈ ਪਈ ਹੈਗੀ ਜੀ, ਆਹ ਦੇਖੋ। ਦਵਾਈ ਦਵਾਈਆਂ
ਚਾਨਣ ਲਓ ਜੀ,
ਆਹ ਦੇਖੋ ਜੀ।
ਬੜੀਆਂ ਦਵਾਈਆਂ ਨੇ ਵੀ, ਇਹ ਤਾਂ ਭਰੇ ਹੋਏ ਨੇ, ਗੱਟੇ ਭਰ ਕੇ ਲਿਆ ਰੱਖੇ ਨੇ।
ਹਾਂ ਜੀ ਹਾਂ, ਦੇਖੋ ਡੱਬਿਆਂ 'ਚ ਵੀ ਹੈ, ਇੰਜੈਕਸ਼ਨ ਵੀ ਲਿਆ ਰੱਖਿਆ।
ਇਹਦਾ ਡੱਬੇ ਗੱਟੇ ਭਰ ਕੇ ਲਿਆ ਰੱਖੇ ਨੇ। ਮੈਨੂੰ ਤਾਂ ਐ ਸੀ ਵੀ ਕਿਤੇ ਲੀਡਰਾਂ ਦੇ ਵਾਂਗੂ ਜਾਦੂ ਮੰਤਰੀ ਕਰੀ ਜਾਂਦੇ ਨੇ।
ਹਾਂਜੀ, ਨਾ ਜੀ ਨਾ, ਬਕਾਇਦਾ ਅਸੀਂ ਲਿਖਦੇ ਵੀ ਹਾਂ, ਜਿਹੜਾ ਪੇਸ਼ੈਂਟ ਆਉਂਦਾ ਹੈ, ਨਾਮ, ਪਿਤਾ ਦਾ ਨਾਮ ਤੇ ਉਮਰ ਵਗੈਰਾ, ਪਿੰਡ ਵੀ ਲਿਖਦੇ ਹਾਂ।
ਬਹੁਤ ਵਧੀਆ ਗੱਲ ਹੈ।
ਹਾਂਜੀ,
ਮੈਨੂੰ ਤਾਂ ਐ ਸੀ ਮਹਾਂ ਕਿਤੇ ਲੀਡਰਾਂ ਦੇ ਵਾਂਗ ਕਈ ਵਾਰੀ ਤੇ ਤੁਹਾਨੂੰ ਪਤਾ ਹੀ ਹੈ ਹਰ ਇੱਕ ਬੰਦੇ ਨੂੰ।
ਨਹੀਂ ਨਹੀਂ, ਆਹ ਦੇਖੋ ਤੁਸੀਂ, ਅਸੀਂ ਅੱਜ ਅਸੀਂ ਇੱਕ ਸੌ ਤੀਹ ਚਾਲੀ ਪੇਸ਼ੈਂਟ ਕਰ ਚੁੱਕੇ ਹਾਂ ਹੁਣ ਤੋਂ ਪਹਿਲਾਂ।
ਆਪ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਵੀ ਜਿਨ੍ਹਾਂ ਨੂੰ ਦਵਾਈ ਦਿੱਤੀ ਹੈ ਉਹਨਾਂ ਦੇ ਬਕਾਇਦਾ ਜਿਹੜੇ ਨਾਮ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਨੋਟ ਕੀਤੇ ਹੋਏ ਨੇ ਇਹਨਾਂ ਵੱਲੋਂ।
ਹਾਂਜੀ, ਦਿੱਤੀ ਹੈ ਜੀ, ਬਕਾਇਦਾ ਸਾਰੇ ਲਿਖਦੇ ਹਾਂ ਜੀ ਅਸੀਂ। ਠੀਕ ਹੈ, ਚਲੋ ਵਧੀਆ ਜੀ। ਕਈ ਵਾਰੀ
ਤੇ ਅੱਗੇ ਉਹੀ ਗੱਲ ਵੀ ਅੱਜ ਸ਼ੁੱਕਰਵਾਰ ਡੇਂਗੂ ਦਾ ਵਾਰ, ਉਹ ਇੱਥੇ ਵੀ ਹੋ ਸਕਦਾ ਇਸ ਦਾ।
ਉਸ ਨਹੀਂ, ਇੱਥੇ ਤਾਂ ਨਹੀਂ, ਇਹ ਚੱਲਦਾ ਪਾਣੀ ਹੈ ਜੀ। ਡੇਂਗੂ ਹੁੰਦਾ ਸਾਫ਼ ਪਾਣੀ 'ਚ। ਉਹ ਇਸ ਤਰ੍ਹਾਂ ਹੁੰਦਾ ਜੀ ਜਿਵੇਂ ਆਪਣੇ ਕੂਲਰ ਨੇ, ਫਿਲਹਾਲ ਤਾਂ ਆਪਾਂ ਨੇ ਕੂਲਰ ਬੰਦ ਕਰਤੇ, ਕਈ ਵਾਰੀ ਉਹਦੇ ਵਿੱਚ ਨਾ ਜੀ ਭੁਲੇਖੇ ਨਾਲ ਪਾਣੀ ਖੜਾ ਰਹਿ ਜਾਂਦਾ, ਉਸ ਦੇ ਵਿੱਚ ਡੇਂਗੂ ਦਾ ਲਾਰਵਾ ਪੈਦਾ ਹੁੰਦਾ ਹੈ। ਜਾਂ ਗਮਲੇ ਲਾ ਲਓ, ਘਰੇ ਗਮਲੇ ਰਹਿ ਜਾਂਦਾ, ਪਾਣੀ ਖੜਾ ਰਹਿੰਦਾ, ਜਾਂ ਐਂ ਲਾ ਲਓ ਕੋਈ ਟਾਇਰ ਟੂਰ ਪਿਆ, ਉਹ 'ਚ ਪਾਣੀ ਖੜਾ ਰਹਿ ਜਾਂਦਾ, ਉਹ 'ਚ ਹੁੰਦਾ ਜੀ ਇਹ। ਫਰਿੱਜ ਲਾ ਲਓ, ਉਹਦੇ ਥੱਲੇ ਇੱਕ ਟਰੇ ਹੁੰਦੀ ਹੈ। ਵੀ ਸਾਡਾ ਉਹ ਹੈ ਜੀ ਵੀ ਘਰੇ ਪਾਣੀ ਦੀ ਸਾਫ਼ ਸਫਾਈ ਰੱਖੋ।
ਅੱਛਾ, ਉਹ ਡੇਂਗੂ ਦੇ ਲੱਛਣਾਂ ਦਾ ਕੀ ਪਤਾ ਲੱਗਦਾ ਜੀ?
ਲੱਛਣ ਜੀ ਬੁਖਾਰ, ਹੱਡ ਭੰਨਵੀਂ ਬੁਖਾਰ, ਸਰੀਰ ਦਰਦ, ਅੱਖਾਂ ਪਿੱਛੇ ਦਰਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਐਲ ਬੀ ਐਸ ਨਿਊਜ਼ ਨੂੰ ਜਾਣਕਾਰੀ ਦੇਣ ਦਾ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਜ਼ਿਲ੍ਹਾ ਇੰਚਾਰਜ ਐਲ ਬੀ ਐਸ ਨਿਊਜ਼, ਲੋਕ ਭਲਾਈ ਦਾ ਸੁਨੇਹਾ, ਪੱਤਰਕਾਰ ਮੂਨਕ ਐਂਡ ਟੋਹਾਣਾ।
ਧੰਨਵਾਦ ਜੀ।
ਦੇਖਦੇ ਰਹੋ L B S news. Comment share ਜ਼ਰੂਰ ਕਰਿਓ ਬਾਈ ਬਣ ਕੇ, ਕਿਉਂਕਿ ਆਪਣੇ ਆਪਣੇ ਏਰੀਏ ਦੀ ਅਪਡੇਟ ਦਿਓ ਵੀ ਤੁਹਾਡੇ ਵੀ ਜਿਹੜੀਆਂ ਦਵਾਈਆਂ ਨੇ ਉਹ ਇਸੇ ਤਰ੍ਹਾਂ ਪਹੁੰਚਦੀਆਂ ਨੇ ਜਾਂ ਫਿਰ ਮਰੀਜ਼ ਆਪ ਜਾ ਕੇ ਹਸਪੀਟਲ ਨੂੰ ਭਾਲਦੇ ਨੇ। ਇਹ ਕਮੈਂਟ ਜ਼ਰੂਰ ਕਰਨ ਦਾ ਫਰਜ਼ ਤੁਹਾਡਾ ਹੈ, ਜਿਹੜਾ ਮੇਰਾ ਫਰਜ਼ ਜੀ ਉਹ ਮੈਂ ਨਿਭਾ ਦਿੱਤਾ। ਧੰਨਵਾਦ ਜੀ, ਅੱਜ ਲਈ ਇੰਨਾ।
ਜੁੜੇ ਵੀਰੇ ਭੇਜ ਦੀ ਇਹ।